ਇੱਕ ਲੜਕੀ ਸਲਮਾ ਜੋ ਪੰਦਰਾਂ ਸਾਲ ਦੀ ਸੀ, ਉਸ ਦਾ ਅਰੁਣ ਕੁਮਾਰ ਕੋਕੋ ਨਾਂ ਦੇ ਲੜਕੇ ਨੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਇੰਸਪੈਕਟਰ ਹਰਜਿੰਦਰ ਸਿੰਘ ਦੀ ਟੀਮ ਉਸ ਦਿਨ ਤੋਂ ਹੀ ਦੋਸ਼ੀ ਦੀ ਭਾਲ ਕਰ ਰਹੇ ਸੀ। ਅਰੁਣ ਕੁਮਾਰ ਕੋਕੋ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਰੁਣ ਕੁਮਾਰ ਕੋਕੋ ਅ, ਪੰਕਜ ਦੀ ਲੜਕੀ ਸਲਮਾ ਨੂੰ ਧੱਕੇ ਨਾਲ ਆਪਣੇ ਨਾਲ ਲਿਜਾਣਾ ਚਾਹੁੰਦਾ ਸੀਗਾ ਤੇ ਇਹਨੇ ਜ਼ਬਰਦਸਤੀ ਉਹਨੂੰ ਲਿਜਾਣ ਦੀ ਕੋਸ਼ਿਸ਼ ਕੀਤੀ। ਉਹਦੇ ਇਨਕਾਰ ਕਰਨ ਤੇ ਉਹਦੇ ਉਹਨੇ ਛ- ਚਾਕੂ ਮਾਰਤੇ ਸੀ। ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ, ਐਸਪੀ ਸਿਟੀ ਸ਼੍ਰੀ ਸਰਫਰਾਜ਼ ਆਲਮ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਨੂੰ ਉਸ ਸਮੇਂ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਇੰਸਪੈਕਟਰ ਹਰਜਿੰਦਰ ਸਿੰਘ ਐਸਐਚਓ ਕੋਤਵਾਲੀ ਪਟਿਆਲਾ ਦੀ ਟੀਮ ਨੇ ਮੁਕੱਦਮਾ ਨੰਬਰ ਚੁਤਾਲੀ, ਜੋ ਤਿੰਨ ਸੌ ਦੋ ਚੌਂਤੀ ਆਈਪੀਸੀ, ਬੜੀ ਮੰਦਭਾਗੀ ਘਟਨਾ ਪਟਿਆਲਾ ਵਿਖੇ ਹੋਈ ਸੀ, ਮਿਤੀ ਛੇ ਤਿੰਨ ਚੌਵੀ ਨੂੰ ਇੱਕ ਲੜਕੀ ਸਲਮਾ ਜੋ ਪੰਦਰਾਂ ਸਾਲ ਦੀ ਸੀ, ਉਸ ਦਾ ਅਰੁਣ ਕੁਮਾਰ ਕੋਕੋ ਨਾਂ ਦੇ ਲੜਕੇ ਨੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ ਅਤੇ ਜਿਸ ਦੇ ਲੜਕੀ ਦੇ ਫਾਦਰ ਪੰਕਜ ਕੁਮਾਰ ਦੇ ਬਿਆਨ ਤੇ ਅਰੁਣ ਕੁਮਾਰ ਕੋਕੋ ਅਤੇ ਉਸ ਦੇ ਨਾਮਾਲੂਮ ਸਾਥੀ ਦੇ ਖਿਲਾਫ ਮੁਕੱਦਮਾ ਨੰਬਰ ਚੁਤਾਲੀ ਥਾਣਾ ਕੋਤਵਾਲੀ ਵਿੱਚ ਤਿੰਨ ਸੌ ਦੋ ਚੌਂਤੀ ਆਈਪੀਸੀ ਦਾ ਦਰਜ ਰਜਿਸਟਰ ਕੀਤਾ ਗਿਆ ਸੀ। ਇੰਸਪੈਕਟਰ ਹਰਜਿੰਦਰ ਸਿੰਘ ਦੀ ਟੀਮ ਉਸ ਦਿਨ ਤੋਂ ਹੀ ਦੋਸ਼ੀ ਦੀ ਭਾਲ ਕਰ ਰਹੇ ਸੀ, ਜੋ ਅੱਜ ਅਰੁਣ ਕੁਮਾਰ ਕੋਕੋ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਤੋਂ ਵਾਰਦਾਤ ਵਿੱਚ ਵਰਤਿਆ ਹੋਇਆ ਅ, ਛੁਰਾ ਜੋ ਸੀ, ਉਹ ਵੀ ਬਰਾਮਦ ਕਰ ਲਿਆ ਗਿਆ ਤੇ ਬਾਕੀ ਤਫਤੀਸ਼ ਜਾਰੀ ਹੈ।
ਸਰ, ਕਾਰਨ ਕੀ ਰਿਹਾ ਜੀ?
ਅਰੁਣ ਕੁਮਾਰ ਕੋਕੋ ਅ, ਪੰਕਜ ਦੀ ਲੜਕੀ ਸਲਮਾ ਨੂੰ ਧੱਕੇ ਨਾਲ ਆਪਣੇ ਨਾਲ ਲਿਜਾਣਾ ਚਾਹੁੰਦਾ ਸੀਗਾ, ਜੋ ਛੇ ਤਿੰਨ ਚੌਵੀ ਨੂੰ ਗਲੀ ਦੇ ਵਿੱਚ ਮੰਦਰ ਤੋਂ ਮੱਥਾ ਟੇਕ ਕੇ ਆ ਰਹੀ ਸੀ ਤੇ ਇਹਨੇ ਜ਼ਬਰਦਸਤੀ ਉਹਨੂੰ ਲਿਜਾਣ ਦੀ ਕੋਸ਼ਿਸ਼ ਕੀਤੀ। ਉਹਦੇ ਇਨਕਾਰ ਕਰਨ ਤੇ ਉਹਦੇ ਉਹਨੇ ਛ- ਚਾਕੂ ਮਾਰਤੇ ਸੀ।
ਸਰ, ਰਿਲੇਸ਼ਨ ਦੇ ਵਿੱਚ ਵੀ ਸੀਗੇ ਅ- ਇਹਨਾਂ ਨੇ ਪਹਿਲਾਂ ਵੀ ਕੰਪਲੇਂਟ ਕਰੀ
ਇਹਨਾਂ ਦੀ ਕੋਈ ਦੋਸਤੀ ਸੀ ਆਪਸ 'ਚ, ਮਤਲਬ ਉਹਦੇ ਬਾਰੇ ਐਡਾ ਕਲੀਅਰ ਨਹੀਂ ਹੈਗਾ, ਪਰ ਉਹ ਦੋਸਤੀ ਸੀ ਉਹਨਾਂ ਦੀ।
ਜੀ। ਸੋ ਪੁਲਿਸ ਦੇ ਵਿੱਚ ਪਹਿਲਾਂ ਵੀ ਕੰਪਲੇਂਟ ਹੋਈ ਸੀ ਇਸ ਚੀਜ਼ ਨੂੰ ਲੈ ਕੇ?
ਹਾਂਜੀ।
ਇਸ ਚੀਜ਼ ਨੂੰ ਲੈ ਕੇ ਪੁਲਿਸ ਦੇ ਵਿੱਚ ਪਹਿਲਾਂ ਵੀ ਕੰਪਲੇਂਟ ਹੋਈ ਹੋਈ ਸੀ?
ਪਹਿਲਾਂ ਇਹਦੀ ਲੜਕੀ ਚਲੀ ਗਈ ਸੀ, ਉਹਦੇ ਖਿਲਾਫ ਤਿੰਨ ਸੌ ਤਰੇਹਠ ਛਿਆਹਠ ਦਾ ਮੁਕੱਦਮਾ ਦਰਜ ਹੋਇਆ ਸੀ ਸਾਡੇ ਕੋਲ, ਪਰ ਜਦੋਂ ਲੜਕੀ ਆਈ ਸੀ ਤਾਂ ਉਹਨੇ ਆਪਣਾ ਬਿਆਨ ਦਿੱਤਾ ਸੀ ਕਿ ਮੈਂ ਤਾਂ ਆਪਣੀ ਮਰਜ਼ੀ ਨਾਲ ਕਿਸੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀ, ਮੈਨੂੰ ਅਰੁਣ ਕੁਮਾਰ ਕੋਕੋ ਨਹੀਂ ਲੈ ਕੇ ਗਿਆ, ਜਿਸ ਕਰਕੇ ਮੁਕੱਦਮਾ ਕੈਂਸਲ ਹੋ ਗਿਆ ਸੀ।
ਜਿਹੜਾ ਇਹ ਛੁਰਾ ਮਿਲਿਆ ਹੈ, ਇਹ ਤੋਂ ਲੱਗਦਾ ਵੀ ਇਹ ਮੁੰਡਾ ਜਿਹੜਾ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੁਝ ਪਤਾ ਲੱਗਿਆ ਹੋਵੇ?
ਸਰ, ਇਹ ਤਰੇਹਠ ਛਿਆਹਠ ਤਰੇਹਠ ਛਿਆਹਠ ਦਾ ਮੁਕੱਦਮਾ ਸੀਗਾ ਜੀ ਜਿਹੜਾ।
ਦੇਖੋ, ਐਡੀ ਵੱਡੀ ਵਾਰਦਾਤ ਕਰ ਦੇਣਾ ਤਾਂ ਕ੍ਰਿਮੀਨਲ ਮਾਈਂਡ ਦਾ ਹੀ ਨਾ ਉਹਦਾ, ਜੋ ਐਡਾ ਮਤਲਬ ਕਿਸੇ ਚਾਕੂ ਮਾਰ ਦੇਣਾ, ਛੁਰਾ ਮਾਰ ਦੇਣਾ।
ਤੇ ਕੋਈ ਰਿਕਾਰਡ ਵਗੈਰਾ ਮਿਲਿਆ ਇਹਦਾ ਕੋਈ ਪੁਰਾਣਾ ਕੋਈ?
ਤੇ ਪੁਰਾਣਾ ਰਿਕਾਰਡ ਤਾਂ ਹੈ ਨਹੀਂ ਉਹਦੇ ਖਿਲਾਫ। ਤਿੰਨ ਸੌ ਛਿਆਹਠ ਦਾ ਮੁਕੱਦਮਾ ਸੀ ਜੋ ਖ- ਖਤਮ ਹੋ ਚੁੱਕਿਆ, ਖਾਰਜ ਹੋ ਚੁੱਕਿਆ ਆਲਰੇਡੀ।
ਤੇ ਬਾਈ ਨੇਮ ਸੀਗਾ ਨਾ ਜੀ ਇਹਨਾਂ ਵੱਲੋਂ ਹੀ ਇਸ ਤੇ?
ਹਾਂ, ਇਹਨਾਂ ਵੱਲੋਂ ਬਾਈ ਨੇਮ ਸੀਗਾ ਔਰ ਆਹ ਜਿਹੜਾ ਮੁਕੱਦਮਾ ਇਹ ਵੀ ਬਾਈ ਨੇਮ ਹੈ, ਇਹਦੇ ਇੱਕ ਸਾਥੀ ਹੋਰ ਹੈ ਇਹਦੇ ਨਾਲ, ਉਹਦੇ ਬਾਰੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਉਹ ਨਹੀਂ ਹਲੇ ਪਤਾ ਲੱਗ ਸਕਿਆ, ਆਇਡੈਂਟੀਫਾਈ ਨਹੀਂ ਹੈਗਾ।
ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇੰਟਰੋਗੇਟ ਕਰ ਰਹੇ ਅਸੀਂ।
ਕੋਈ ਸੀਸੀਟੀਵੀ ਦੇ ਵਿੱਚ ਉਹਦੀ ਸ਼ਨਾਖਤ ਹੋ ਚੁੱਕੀ ਹੈ ਜੀ? ਕਿਉਂਕਿ ਸੀਸੀਟੀਵੀ ਫੁਟੇਜ ਵੀ ਕਾਫੀ ਨਿਕਲ ਰਹੀ ਹੈ।
ਨਹੀਂ ਲੈ ਰਿਹਾ, ਹੁਣ ਤਫਤੀਸ਼ ਦਾ ਮਸਲਾ ਹੈ, ਦੇਖ ਰਿਹਾ ਸੀ ਸਾਰਾ ਉਹਦਾ।
ਇਹ ਪ੍ਰੀ ਪਲਾਨ ਸੀ ਜਾਂ ਸਡਨਲੀ ਹੋਇਆ ਇਹ, ਕੁਝ ਪਤਾ ਲੱਗਿਆ ਹੋਵੇ ਹੁਣ ਤੱਕ?
ਦੇਖੋ, ਜਿਹੜਾ ਛੁਰਾ ਨਾਲ ਲੈ ਕੇ ਗਿਆ ਤਾਂ ਫਰੀ ਪ੍ਰੀ ਪਲਾਨ ਹੀ ਸੀਗਾ ਜੀ। ਨਹੀਂ ਛੁਰਾ ਲਿਜਾਣ ਦੀ ਉਹਨੂੰ ਲੋੜ ਨਹੀਂ ਸੀ। ਜੇ ਉਹ ਲੈ ਕੇ ਇਕੱਲਾ ਉਸੇ ਵਾਸਤੇ ਗਿਆ ਹੁੰਦਾ ਤਾਂ ਉਹਨੂੰ ਛੁਰਾ ਲਿਜਾਣ ਦੀ ਲੋੜ ਨਹੀਂ ਸੀ।
ਜੋ ਛੁਰਾ ਨਾਲ ਲੈ ਕੇ ਗਿਆ ਤਾਂ ਉਹਦਾ ਪਰਪਸ ਸੀ ਕਿ ਜੇ ਨਾ ਆਈ ਤਾਂ ਮੈਂ ਮਾਰ ਕੇ ਆਊਂਗਾ।
ਬਾਕੀ ਕਿਸੇ ਨੂੰ ਵੀ ਸੱਟ ਫੇਟ ਲੱਗੀ ਹੈ ਇਸ ਘਟਨਾਕ੍ਰਮ ਦੇ ਦੌਰਾਨ?
ਨਹੀਂ, ਇਹਨਾਂ ਦੇ ਵਿੱਚ ਇਹਦੀ ਜਿਹੜੀ ਛੋਟੀ ਭੈਣ ਸੀ, ਉਹਨੂੰ ਸਦਮਾ ਲੱਗਿਆ ਤੇ ਸੱਤ ਤਰੀਕ ਨੂੰ ਉਹਦੀ ਵੀ ਡੈਥ ਹੋ ਗਈ ਸੀ, ਜਿਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ। ਛੋਟੀ ਭੈਣ ਸੀ ਅੱਠ ਨੌਂ ਸਾਲ ਦੀ, ਜਿਹਨੇ ਇਹ ਹਾਦਸਾ ਦੇਖਿਆ ਸੀਗਾ, ਉਹ ਸਦਮਾ ਲੈ ਗਈ ਤੇ ਉਹਦੀ ਸੱਤ ਤਰੀਕ ਨੂੰ ਮੌਤ ਹੋ ਗਈ ਸੀ, ਜਿਸ ਸੰਬੰਧੀ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ।
ਸਰ, ਮਨਸ਼ਾ ਕੀ ਸੀ ਕਿ ਇਹਨੂੰ ਅਹ, ਆਪਣੇ ਨਾਲ ਲਿਜਾਣਾ ਚਾਹੁੰਦਾ ਸੀ ਜਾਂ ਕੀ ਮਨਸ਼ਾ ਸੀਗੀ?
ਆਪਣੇ ਨਾਲ ਆਪਣੇ ਨਾਲ ਲਿਜਾਣਾ ਚਾਹੁੰਦਾ, ਧੱਕੇ ਨਾਲ ਆਪਣੇ ਨਾਲ ਲਿਜਾਣਾ ਚਾਹੁੰਦਾ ਸੀ, ਜਿਸ ਤੋਂ ਉਹ ਇਨਕਾਰ ਕੀਤਾ ਉਹਨੇ, ਜਿਸ ਤੇ ਉਸਦਾ ਆਪਸ 'ਚ ਕਲੈਸ਼ ਹੋਇਆ ਉੱਥੇ ਤੇ ਉਹਨੇ ਚਾਕੂ ਮਾਰਤੇ।
ਦੋਸ਼ੀ ਦਾ ਜਿਹੜਾ ਆਪਣਾ ਪਰਿਵਾਰ, ਜਿਹੜਾ ਦੋਸ਼ੀ ਹੈ ਜਿਹੜਾ ਮੁ- ਪਰਿਵਾਰ ਇਹਦਾ?
ਸਰ, ਅਰੈਸਟ ਕਿੱਥੋਂ ਪਈ ਜੀ?
ਉਹਦੀ ਪੜਤਾਲ ਕਰ ਰਹੇ ਹਾਂ ਜੀ ਸਾਰਾ, ਅਸੀਂ ਦੇਖ ਰਹੇ ਸਾਰਾ ਵੇਅਰ ਅਬਾਊਟ ਸਾਰੇ ਮਾਮਲੇ।
ਸਰ, ਕਿੱਥੋਂ ਅਰੈਸਟ ਕਿੱਥੋਂ ਪਈ ਹੈ ਘਰੋਂ?
ਅੱਜ ਇਹ ਟਰੱਕ ਯੂਨੀਅਨ ਕੋਲੇ ਸਾਨੂੰ ਪਤਾ ਲੱਗਿਆ ਸੀ ਕਿ ਕਿਸੇ ਡਰਾਈਵਰ ਦੇ ਨਾਲ ਇਹ ਅਦਰ ਸਟੇਟ ਜਾਣਾ ਚਾਹੁੰਦਾ ਸੀਗਾ। ਇੰਸਪੈਕਟਰ ਐਸਐਚਓ ਕੋਤਵਾਲੀ ਦੀ ਟੀਮ ਨੇ ਇਹਨੂੰ ਰਾਉਂਡ ਅਪ ਕੀਤਾ ਤੇ
ਇਹ ਹੁਣ ਇਸ ਵੇਲੇ ਰਿਮਾਂਡ ਤੇ ਜਾਂ ਕਿਵੇਂ?
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਨਹੀਂ, ਹੁਣ ਅਰੈਸਟ ਪਾਈ ਹੈ ਇਹਦੀ ਤੇ ਇਹਦੀ ਤਫਤੀਸ਼ ਜਾਰੀ ਹੈ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਪੇਸ਼ ਕਰਾਂਗੇ, ਕੱਲ੍ਹ ਨੂੰ ਪੇਸ਼ ਕਰਾਂਗੇ ਅਦਾਲਤ 'ਚ।
ਅੱਛਾ, ਪੇਸ਼ ਅੱਜ।